ਸਰਸਵਰਕਾਲ ਕਲਿਆਣ ਟੀਵੀ ਪੰਜਾਬ ਵੇਖ ਰਹੇ ਤੁਸੀਂ ਤੇ ਬੀਤੇ ਦਿਨੀ ਬਠਿੰਡਾ ਦੇ ਵਿੱਚ ਪਰਸਰਾਮਨਗਰ ਦੇ ਵਿੱਚ ਇੱਕ ਮੁਹੱਲਾ ਕਲੀਨਿਕ ਦੇ ਵਿੱਚ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਤਾਂ ਦੱਸੋ ਇਹ ਕੀ ਐ ਇਸੇ ਮਾਮਲੇ ਦੇ ਵਿੱਚ ਜਿੱਥੇ ਬਠਿੰਡਾ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋયા ਦੋਸ਼ੀ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ ਦੱਸ ਦਿਓ ਕਿ ਮੁਹੱਲਾ ਕਲੀਨਿਕ ਦੇ ਵਿੱਚ ਉਸ ਵੇਲੇ ਜਿਹੜਾ ਕਰਮਚਾਰੀ ਸੀ ਉਸਦੇ ਬਿਆਨਾਂ ਤੇ 6 ਵਿਅਕਤੀਆਂ ਦੇ ਖਿਲਾਫ ਮਾਮਲਾ ਦਰਜ ਕੀਤਾ ਸੀ ਤੇ ਉਹਨਾਂ ਨੂੰ ਗ੍ਰਿਫਤਾਰ ਕਰਕੇ ਹੁਣ ਇੱਕ ਦਿਨਾਂ ਰਿਮਾਂਡ ਇਹਨਾਂ ਦਾ ਹਾਸਲ ਕੀਤਾ ਗਿਆ ਤਾਂ ਇਸ ਬਾਬਤ ਜਾਣਕਾਰੀ ਦਿੰਦਿਆਂ ਹੋਇਆਂ ਜਿਹੜੇ ਪੁਲਿਸ ਅਧਿਕਾਰੀ ਡੀਐਸਪੀ ਸਿਟੀਵਨ ਹਰਬੰਸ ਸਿੰਘ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਇਹ ਜਿਹੜੇ ਨੌਜਵਾਨ ਨੇ ਇਹ ਮੁਹੱਲਾ ਕਲੀਨਿਕ ਤੋਂ ਨਸ਼ਾ ਛਡਾਊ ਗੋਲੀਆਂ ਲੈਣ ਆਉਂਦੇ ਸਨ ਤੇ ਉਸੇ ਦਰਮਿਆਨ ਇਹਨਾਂ ਦੇ ਵੱਲੋਂ ਸਾਰੀ ਵਿਉਤ ਜਿਹੜੀ ਹੈ ਉਹ ਬਣਾਈ ਗਈ ਹੈ ਤੇ ਮੁਹੱਲਾ ਕਲੀਨਿਕ ਦੇ ਵਿੱਚੋਂ ਇਹਨਾਂ ਵੱਲੋਂ ਜਿਹੜਾ ਇਲੈਕਟ੍ਰੋਨਿਕ ਦਾ ਸਮਾਨ ਹੈ ਉਹ ਚੋਰੀ ਕੀਤਾ ਗਿਆ ਸੀ ਇਸੇ ਮਾਮਲੇ ਦੇ ਵਿੱਚ ਸਮਾਨ ਜਿਹੜਾ ਇਹਨਾਂ ਕੋਲੋਂ ਬਰਾਮਦ ਕਰਵਾ ਲਿਆ ਗਿਆ ਦੱਸਿਆ ਜਾ ਰਿਹਾ ਹੈ ਕਿ ਇਹ ਨਸ਼ਾ ਛਡਾਊ ਕੇਂਦਰ ਨਸ਼ਾ ਛਡਾਉਣ ਲਈਆਂ ਗੋਲੀਆਂ ਲੈਣ ਆਉਂਦੇ ਸਨ ਤੇ ਉਸੇ ਦਰਮਿਆਨ ਇਕੱਠੇ ਹੋਏ ਤੇ ਨਵਾਂ ਵੱਲੋਂ ਇਸ ਵਾਰ ਦਾਤ ਨੂੰ ਅੰਜਾਮ ਦੇਣ ਦੇ ਲਈ ਵਿਉਤਬੰਦੀ ਕੀਤੀ ਗਈ ਸੀ ਫਿਲਹਾਲ ਜਿਹੜੇ ਦੋਸ਼ੀ ਨੇ ਉਹ ਗ੍ਰਿਫਤਾਰ ਕਰ ਲਏ ਗਏ ਨੇ ਤੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ ਸਾਡੇ ਮਾਨਯੋਗ ਐਸਐਸਪੀ ਮੈਡਮ ਅਮਨੀਤ ਕੌਂਡਲ ਜੀ ਆਈਪੀਐਸ ਵੱਲੋਂ ਜ਼ਿਲ੍ਹੇ ਦੇ ਵਿੱਚ ਜਿਹੜੇ ਮਾੜੇ ਅਨਸਰਾਂ ਦੇ ਖਿਲਾਫ ਵੱਡੀ ਮੁਹਿੰਮ ਦੇ ਤਹਿਤ ਸਾਡੇ ਪਿਛਲੇ ਦਿਨਾਂ ਦੇ ਵਿੱਚ ਮੁਹੱਲਾ ਕਲੀਨਿਕ ਪਰਸ਼ਰਮ ਨਗਰ ਦੇ ਵਿੱਚ ਢਿੱਲੋਂ ਕਲੋਨੀ ਪਰਸ਼ਰਮ ਨਗਰ ਦੇ ਵਿੱਚ ਹੈਗਾ ਉਥੇ ਚੋਰੀ ਹੋਈ ਸੀ ਜਿਹਦੇ ਵਿੱਚ ਚੋਰੀ ਹੋਇਆ ਸਮਾਨ ਸੀ ਜਿਵੇਂ ਕੰਪਿਊਟਰ ਜੀ ਸੀਪੀਯੂ ਮੋਨੀਟਰ ਤਾਰਾਂ ਪ੍ਰਿੰਟਰ ਕੂਲਰ ਇਨਵਰਟਰ ਬੈਟਰੀ ਵਗੈਰਾ ਇਹ ਜਿਹੜਾ ਜਿਹੜਾ ਸਾਨੂੰ ਕਾਫੀ ਸਮਾਨ ਇੱਕੋ ਚੋਰੀ ਹੋਇਆ ਸੀਗਾ ਉਹਦੇ ਸਬੰਧ ਦੇ ਵਿੱਚ ਅਸੀਂ ਨਾਮ ਨੂੰ ਵਿਅਕਤੀਆਂ ਦੇ ਖਿਲਾਫ ਜਿਹੜਾ ਸੀਗਾ ਇੱਕ ਮੁਕੱਦਮਾ ਦਰਜ ਕੀਤਾ ਸੀਗਾ ਉਸ ਦੇ ਵਿੱਚ ਜਿਹੜਾ ਸੀ ਪਰਸੋ 4 ਤਰੀਕ ਨੂੰ ਅੰਕੁਸ਼ ਪਾਟਿਆ ਉੱਥੇ ਜਿਹੜਾ ਹੈਗਾ ਇੱਕ ਫਾਰਮਾਸਿਸਟ ਹੈਗਾ ਆਮ ਆਦਮੀ ਕਲੀਨਿਕ ਦੇ ਵਿੱਚ ਲੱਗੇ ਹੋਏ ਮਹੱਲਾ ਕਲੀਨਿਕ ਦੇ ਵਿੱਚ ਉਹਦੇ ਬਿਆਨ ਦੇ ਜਿਹੜਾ ਹੈਗਾ ਸੀ 6 ਦੋਸ਼ੀਆਂ ਨੂੰ ਇਸ ਮੁਕੱਦਮੇ ਦੇ ਵਿੱਚ ਨਾਮਜ਼ਦ ਕੀਤਾ ਹੈਗਾ ਜਿਹਦੇ ਵਿੱਚ ਰਾਜਵਿੰਦਰ ਉਰਫ ਰਾਜਾ ਰਣਜੀਤ ਸਿੰਘ ਉਰਫ ਟਿੱਕੀ ਸੁਲਤਾਨ ਉਰਫ ਰਾਜੂ ਨikhil ਉਰਫ ਨਿੱਕੂ ਵਿਕਰਮ ਕੁਮਾਰ ਤੇ ਵਿਸ਼ਾਲ ਕੁਮਾਰ ਨੇ ਇਹਨਾਂ 6 ਨੂੰ ਨੋਮੀਨੇਟ ਕਰਨ ਤੋਂ ਬਾਅਦ ਜਿਹੜਾ ਸੀ ਏਐਸਏ ਕਸ਼ਮੀਰ ਸਿੰਘ ਨੇ ਜਿਹੜਾ ਸੀ ਉਹਨੂੰ ਇਤਲਾਹ ਮਿਲੀ ਤਾਂ ਉਹ ਦੁਸ਼ਹਿਰਾ ਕਰਾਉਣ ਦੇ ਵਿੱਚੋਂ 6 ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਦੇ ਕਬਜ਼ੇ ਦੇ ਵਿੱਚ ਜਿਹੜਾ ਸਮਾਨ ਚੋਰੀ ਹੋਇਆ ਸੀ ਉਹ ਸਾਰਾ ਚੋਰੀ ਦਾ ਸਮਾਨ ਸੀ ਜਿਹੜਾ ਬਰਾਮਦ ਕਰਵਾ ਲਿਆ ਗਿਆ ਜਿਨ੍ਹਾਂ ਨੂੰ ਅਦਾਲਤ ਦੇ ਵਿੱਚ ਪੇਸ਼ ਕਰਕੇ ਇੱਕ ਦਿਨ ਦਾ ਜਿਹੜਾ ਸੀਗਾ ਪੁਲਿਸ ਰਿਮਾਂਡ ਹਾਸਲ ਕੀਤਾ ਗਿਆ ਤੇ ਜਿਹੜੀ ਇਹਦੀ ਤਤਸ਼ ਚੱਲ ਰਹੀ ਹੈ ਜੀ ਸਰ ਇਹ ਵੀ ਪਹਿਲਾਂ ਵੀ ਉਥੇ ਦੋ ਵਾਰ ਚੋਰੀ ਹੋ ਚੁੱਕੀ ਹੈ ਜੀ ਇਸ ਤੋਂ ਪਹਿਲਾਂ ਵੀ ਦੋ ਵਾਰ ਚੋਰੀ ਹੋਈ ਉਹ ਹੋਰ ਬੰਦੇ ਸੀ ਅਸੀਂ ਫੇਸ ਕਰਕੇ ਉਹਨਾਂ ਤੋਂ ਵੀ ਰਿਕਵਰੀ ਤਾਰਾਂ ਵਗੈਰਾ ਚੋਰੀ ਹੋਈਆਂ ਸੀ ਉੱਥੇ ਉਹ ਜਿਹੜੀ ਸੀ ਅਸੀਂ ਉਹਨਾਂ ਤੋਂ ਰਿਕਵਰੀ ਕਰਵਾ ਲਈ ਸੀ ਆਲਰੇਡੀ ਪਹਿਲੀ ਜਿਹੜੀਆਂ ਹੁਣ 2 ਦਿਨ ਚੋਰੀ ਹੋਈ ਹੈ ਇਹ ਸਾਰੀ ਰਿਕਵਰੀ ਜਿਹੜੀ ਇਹਨਾਂ ਤੋਂ ਸੀ ਉਹ ਕਰਵਾ ਲਈ ਸੀ ਚੋਰੀਆਂ ਕਰਨ ਵਾਲੇ ਲੋਕ ਉੱਥੋਂ ਦੇ ਨਹੀਂ ਆਏ ਨੇ ਕੋਈ ਬਾਹਰਲਾ ਨਹੀਂ ਇਹ ਸਾਰੇ ਇਸੇ ਮੁਹੱਲੇ ਦੇ ਰਹਿਣ ਵਾਲੇ ਐ ਇਸੇ ਥਾਣੇ ਦੇ ਇੱਕ ਥਾਣਾ ਕਨਾਲ ਦੇ ਏਰੀਏ ਦੇ ਹੀ ਹੈ ਥੋੜਾ ਮੋਟਾ ਜਿਹੜਾ ਨਸ਼ਾ ਵਗੈਰਾ ਕਰਨ ਦੇ ਆਦੀ ਹੈਗੇ ਇਹ ਇਸ ਮੁਹੱਲਾ ਕਲੀਨਿਕ ਦੇ ਵਿੱਚ ਜਿਹੜੇ ਜੀਵ ਥੱਲੇ ਰੱਖਣ ਵਾਲੇ ਗੋਲੀਆਂ ਉਹ ਅਕਸਰ ਹੀ ਇੱਥੋਂ ਲੈਣ ਦੇ ਲਈ ਜਾਂਦੇ ਆ ਤੇ ਉੱਥੇ ਹੀ ਇਹ ਇਕੱਠੇ ਹੋਏ ਸੀ ਕਲੀਨਿਕ ਦੇ ਵਿੱਚ ਹੀ ਉੱਥੋਂ ਹੀ ਇਹਨਾਂ ਨੇ ਆਪਦੀ ਬਿਉਂਤ ਬਣਾ ਕੇ ਉੱਥੋਂ ਪਿਛਲੀ ਵਾਰੀ ਤਾਂ ਇਹ ਜੀਵਤ ਥੱਲੇ ਰੱਖਣ ਲਈ ਗੋਲੀਆਂ ਹੀ ਉੱਥੋਂ ਚੋਰੀ ਕੀਤੀਆਂ ਸੀ ਇਹਨਾਂ ਨੇ ਇਹ ਵੀ ਦੱਸਿਆ ਰਿਹਾ ਵੀ ਜਿਹੜਾ ਸਮਾਨ ਚੋਰੀ ਕਰਿਆ ਸੀ ਉਹ ਭੰਗ ਤੋਂ ਕਰਤੀ ਸਾਰੇ ਹਾਂਜੀ ਜਿਹੜਾ ਸਾਨੂੰ ਸਮਾਨ ਬਰਾਮਦ ਹੋਇਆ ਉਹ ਕਾਫੀ ਹੱਦ ਤੱਕ ਉਹਨਾਂ ਦਾ ਨੁਕਸਾਨ ਕੀਤਾ ਹੋਇਆਗਾ ਸਮਾਨ ਦਾ ਕੋਣ ਲੋਗ ਨੇ ਇਹ ਕੋਈ ਇਹ ਕੋਈ ਹਲਵਾਈ ਦਾ ਕੰਮ ਕਰਦਾ ਹੈ ਕੋਈ ਸਪੇਅਰ ਪਾਰਟ ਤੇ ਪ੍ਰਾਈਵੇਟ ਤੌਰ ਤੇ ਨੌਕਰੀ ਕਰਦਾ ਹੈ ਇਸ ਤਰ੍ਹਾਂ ਛੋਟੇ ਮੋਟੇ ਕੰਮ ਕਰਨ ਵਾਲੇ ਹੀ ਸਾਰੇ ਬੰਦੇ ਹੈਗੇ ਪ੍ਰਵਾਸੀ ਟਾਈਪ ਤੋਂ ਬੰਦੇ ਨਹੀਂ ਨੇ ਜਿਆਦਾ ਸਾਰੇ ਮੈਕਸਿਮਮ ਜਿਹੜੇ ਹੈਗੇ ਸਾਰੇ ਆਪਣੇ ਏਰੀਆ ਦੇ ਹੀ ਰਹਿਣ ਵਾਲੇ ਮਾਸਟਰਮਾਈਂਡ ਇਹਨਾਂ ਦਾ ਮਾਸਟਰਮਾਈਂਡ ਮੇਨ ਤਾਂ ਸਾਰੇ ਮਾਸਟਰਮਾਈਂਡ ਕੋਈ ਬਹੁਤ ਤੇ ਚੋਰੀਆਂ ਵਾਲੇ ਛੋਟੀਆਂ-ਛੋਟੀਆਂ ਚੋਰੀਆਂ ਵਾਲੇ ਹੈਗੇ ਸਾਰੇ ਇਕੱਠੇ ਹੋ ਕੇ ਮੇਨ ਤਾਂ ਜਿਹੜਾ ਚੋਰੀ ਦਾ ਨਾਂ ਦਾ ਮਕਸਦ ਸੀ ਜੀਹਰ ਥੱਲੇ ਜਿਹੜੇ ਰੱਖਣ ਵਾਲੇ ਗੋਲੀਆਂ ਹੁੰਦੀਆਂ ਨਸ਼ੇ ਵਾਲੀ ਜਿਹੜੀ ਜੀਹਰ ਥੱਲੇ ਰੱਖਦੇ ਗੋਲੀ ਨਸ਼ਾ ਛਡਾਉਣ ਦੇ ਲਈ ਕੀਤੀ ਜਾਂਦੀ ਹੈ ਚੋਰੀ ਰਾਤ ਨੂੰ ਹੋਈ ਹੈ ਹਾਂਜੀ ਇਹ ਉੱਥੇ ਚੋਰੀ ਕਰਨ ਦੇ ਲਈ ਜਾਂਦੀ ਸੀ ਜਦੋਂ ਨਸ਼ੇ ਦੀ ਉਹ ਮਤਲਬ ਜੀਹਰ ਥੱਲੇ ਰੱਖਣੇ ਗੋਲੀਆਂ ਨੂੰ ਨਹੀਂ ਮਿਲੀਆਂ ਤਾਂ ਜਿਹੜਾ ਉੱਥੇ ਬਾਕੀ ਸਮਾਨ ਸੀ ਇਹਨਾਂ ਨੇ ਉਹ ਉਥੋਂ ਉਹ ਚੋਰੀ ਕਰ ਲਿਆ ਚੌਕੀਦਾਰ ਵਗੈਰਾ ਨਹੀਂ ਕੋਈ ਮਹੱਲਾ ਨਹੀਂ ਉਹਨਾਂ ਦੇ ਮਹੱਲਾ ਕਲੀਨਿਕ ਦੇ ਵਿੱਚ ਕੋਈ ਸੀਸੀਟੀਵੀ ਕੈਮਰਾ ਵੀ ਨਹੀਂ ਲਗਵਾਇਆ ਹੋਇਆ ਤੇ ਨਾ ਹੀ ਕੋਈ ਉੱਥੇ ਚੌਕੀਦਾਰ ਵੀ ਸੁਪਤਾ ਹੈ ਸ਼ਹਿਰ ਦੇ ਵਿੱਚ ਜੇ ਜਨਤ ਨਗਰ ਦੀ ਗੱਲ ਕਰੀਏ ਸ਼ਹਿਰ ਦੇ ਵਿੱਚ ਹੋਰ ਵੀ ਬਹੁਤ ਲੱਗਦੀ ਕਿ ਅੱਜ 3-3 4-4 ਵਾਰੀ ਚੋਰੀਆਂ ਹੋਉਂਦੀਆਂ ਤੁਸੀਂ ਲਿਖ ਕੇ ਭੇਜੋਗੇ ਵੀ ਉਹਨਾਂ ਕੋਈ ਚੌਕੀਦਾਰ ਜਾਂ ਸੀਸੀਟੀਵੀ ਕੋਈ ਵੀ ਸਾਡੀ ਉਹਨਾਂ ਦੇ ਨਾਲ ਜਿਹੜੇ ਉੱਥੋਂ ਦੇ ਇੰਚਾਰਜ ਹੈਗੇ ਉਹਨਾਂ ਨਾਲ ਗੱਲ ਹੋਈ ਹੈ ਜੀ ਅਸੀਂ ਉਹਨਾਂ ਨੂੰ ਸਲਾਹ ਦਿੱਤੀ ਹੈ ਵੀ ਜਿਹੜਾ ਸੀਸੀਟੀਵੀ ਕੈਮਰੇਜ ਵਗ ਉਹਨੂੰ ਸਾਨੂੰ ਡਿਟੈਕਟ ਕਰਨ ਦੇ ਵਿੱਚ ਮਦਦ ਮਿਲੀ